ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਆਵੋ ਸਿੱਖ ਸਤਿਗੁਰੂ ਕੀ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤੰਗਾਵੋ ਗੁਰੂ ਕੇਰੀ ਬਾਣੀਆਂ ਸਰਬਾਣੀ ਹੋਵੇ ਸਿਫਤ ਖਸਾਮੰਦੀ ਨੂਰ ਅਰਸੋਂੁਰਸੋਂ ਛੱਟੀ ਐ ਤਦ ਦੇਖੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠਾ ਮਹਲਾ 5 ਹਮਰੀ ਗਨ ਤਨ ਗਣੀਆ ਕਾਈ ਆਪਣਾ ਫਿਰਦ ਬਛਾੜਾ ਹਾਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਾ ਮਰੀ ਗਣ ਤਨਾ ਗਣੀਆਂ ਕਾਈ ਆਪਣਾ ਮਿਰਦ ਪਛਾਣ ਹੱਥ ਦੇ ਰਾਖੀ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਤ ਮਿਹਰਵਾਨ ਬੰਦ ਪਾਇਆ ਮੇਰੇ ਸਤਿਗੁਰ ਪੁਰੇ ਹੋਈ ਸਰਵ ਕਲਿਆਣ ਰਹਾਉ ਜਿਉ ਪਾਇ ਪਿੰਡ ਜਨ ਸਾਜਿਆ ਦਿੱਤਾ ਬੈਣ ਖਾਣ ਆਪ ਬਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਤਿਗੁਰੂ ਵਾਣ ਜਿਉ ਪਾਏ ਪਿੰਡ ਜਨ ਸਾਜਿਆ ਦਿੱਤਾ ਬਨਣ ਖਾਣ अपने दास की आप नानक सद कुगुरु जी का खालसा वागुरु जी की फतेह